ਦਸਵਾ ਲੀ ਸਿਕਾਲ ਫਾਇਦਾ ਸੇ ਕਰੀ ਕੀ ਹੱਲ ਬਣਾ ਮੰਨੀ ਜੀ ਫੋਟੋ ਕਰੀ ਜੀ ਕਿਰਪਾ ਸ਼ੁਕਰ ਜੀ ਤੇ ਬੜੀ ਬੜੀ ਸੇਵਾ ਤੁਸੀਂ ਕਮਾਲ ਕਰਤੀ ਪਿਆਰ ਮੁਹੱਬਤ ਬੜੀ ਜਿਹੜੀ ਕਿਸ਼ਤੀ ਬਣਾਈ ਕਮਾਲ ਹੈ ਜੀ ਇਹਦਾ ਇਹਦਾ ਕਿਸੇ ਕੋਲ ਪਰਫਾਜੀ ਪਰ ਸਵਾ ਜੀ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪੈ ਸਕਦਾ। ਅਸਾਂ ਜੀ ਕੀ ਕਹਿੰਦਾ ਨਾ ਜੀ ਬਹੁਤ ਬੋਲਦਾ। ਹਰ ਸਭ ਸਵਾ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੰਦੀ ਵੱਡੀ ਸੇਵਾ ਤੁਸੀਂ ਰਾਜ ਜਿਹ ਤੋਂ ਬਣਾ ਲਿਆ ਜੀ ਨਾ। ਜੀ ਤੇ ਗੁਰੂ ਮਹਾਰਾਜ ਨੇ ਬਈ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਤਿਹਰੀ ਤੇ ਉਹਨੇ ਜੋ ਤੁਸੀਂ ਜਿਹੜਾ ਦਸਵੰਦ ਕੱਢਿਆ ਇਹ ਇਹ ਆਰਾ ਨਹੀਂ ਜਾਂਦਾ ਜੀ ਇਹ ਇਹ ਪੁੰਨ ਜਿਹੜਾ ਦੋਨੋਂ ਹੋਰ ਚਾ ਲੈ ਕੇ ਜਾਊਗਾ ਇਕਬਾਲ ਜੀ ਹਾਂ ਜੀ ਇਹ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਇਹ ਲੋਕਾਂ ਦੇ ਕੰਮਾਂ 'ਚ ਲੋਕਾਂ ਦੀ ਸੇਵਾ 'ਚ ਲੱਗੇ ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ ਤੁਸੀਂ ਕੰਪਿਊਟਰ ਤੋਂ ਡਿਜ਼ਾਈਨ ਬਣਾਏ ਨੇ ਸਾਰੀ ਸਟੋਰੀ ਤੁਹਾਡੀ ਬੜੀ ਹੈ ਸਾਰੀ ਮੈਂ ਰਵੀਸ਼ ਕੁਮਾਰ ਨਾਲ ਗੱਲ ਕੀਤੀ ਹੈ ਮੈਂ ਉਹ ਵੀ ਸੁਣ ਬਿਠੇ ਹਾਂ ਤੇ ਪਰੰਪਰਤਾ ਦਾ ਬਹੁਤ ਬਹੁਤ ਚੰਗਾ ਨਵਾਂ ਜੀ ਹਾਂ ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਕ੍ਰਿਸਟੀਆਂ ਦੀ ਲਾਉਂਦੀਆਂ ਔਰ ਜਿਹੜਾ ਤੁਸੀਂ ਨਾਮ ਰੱਖਿਆ ਉਹ ਵਧੀਆ ਹੈ ਹਾਂ ਜੀ ਇਹ ਚਾਹੀਦਾ ਜੀ ਸਾਨੂੰ ਦੀ ਜੀ ਨੇ ਨਹੀਂ ਦੇਖੋ ਸੰਕਟ ਆ ਗਿਆ ਤਰ ਕੋਦਰਤ ਦੀ ਮਾਰਾ ਕੋਦਰਤ ਤੱਕੇ ਕੋਈ ਜੋਰ ਨਹੀਂ ਪਰ ਮਤਲਬ ਜਿਦਾਂ ਹੈ ਜੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਠੀਕ ਰੂਪ ਦੇ ਵਿੱਚ ਰੱਬ ਰਹੇ ਲਈ ਹੈ ਥੀ ਰਹਿਣਾ ਉਹ ਆਪ ਤਾਂ ਆਉਂਦਾ ਨਹੀਂ ਕਿਸੇ ਨਾ ਕਿਸੇ ਰੂਪ ਗੁੰਦਾ ਹੁੰਦਾ ਹੈ ਕਿਹਾਂ ਜਾਣੀ ਕਿਸ ਭੇਸ ਵਿੱਚ ਨਾਰਾਇਣ ਮਿਲ ਜਾਏ ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਐ ਔਰ ਤੁਸੀਂ ਕਹਿ ਜੇ ਹੋਰ ਬਣਵਾਉਣੀਆਂ ਹੋਰ ਬਣਵਾ ਲਿਓ ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀਆਂ ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ ਤੁਸੀਂ ਬਣਾ ਦੋ ਸੋ ਇਹ ਬਹੁਤ ਵੱਡੀ ਸੇਵਾ ਜੀ ਇਹ ਬਹੁਤ ਏਨੀ ਚਰਚਾ ਹੋਈ ਹੈ। ਖਾਸ ਕਰਕੇ ਇਹ ਜਿਹੜਾ ਜੋ ਪੰਜਾਬ ਦੀ ਪਾਕੀ ਇੰਡਸਟਰੀ ਵੀ ਜਾ ਕੇ ਯਾਨੀ ਕਿ ਜੇ 10-10 ਰੁਪਏ ਦੇ ਐਸਟੀਆਂ ਬਣਾਉਣ ਪਰ 1000 ਐਸਟੀਆਂ ਤੋਂ ਦੇ ਅੰਦਰ ਪਾਸਾ ਕਿਸੇ ਮੇਰੇ ਪ੍ਰੇਰਕ ਜੀ ਆ ਜੀ ਉਹ ਲੋਕ ਨਹੀਂ ਚਲੋ ਇਸ ਵਾਰ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਪਾਣੀ ਆਇਆ ਅਗਲੀ ਵਾਰ ਤੋਂ ਆਪਾਂ ਜਿਹੜਾ ਉਹ ਪਹਿਲੇ ਹੀ ਪ੍ਰਬੰਧ ਦੇ ਦੇ ਇਹ ਜੇ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਕੋਈ ਚੁੱਲ੍ਹਾ ਨਾ 부জে ਕੋਈ ਬਾਹਰ ਨਾ ਸੋਵੇ ਕੋਈ ਪਾਣੀ ਕੋਈ ਕਰੰਟ ਨਾ ਲੱਗੇ ਕੋਈ ਜਾਨ ਉਹਨਾਂ ਦੇ ਪਸ਼ੂ ਜਾਂ ਉਹਨਾਂ ਦੇ ਜਿਹੜੇ ਰੱਖੇ ਨੇ ਦੰਗਰ ਜਿਨ੍ਹਾਂ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ ਕੋਈ ਮੱਜਾਂ ਦਾ ਕੰਮ ਕਰਦਾ ਹੈ ਸੋ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪ ਹੀ ਲੈ ਲਈ ਜਿਹੜੀ ਉਹ ਅਸਲ ਚ ਆਪ ਨਹੀਂ ਲਈ ਪਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਈ ਸੇਵਾ ਦਾ ਤੋਂ ਆ ਲੈਣੀ ਹੈ ਪ੍ਰਤਪਾਲ ਸਾਂ ਸੋ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਪੰਜਾਬ ਵੀ ਧਰਤੀ ਤੇ ਅਜੇ ਲੋਕ ਹੈਗੇ ਨੇ ਉਹ ਸਿਲੀਕ ਤੇ ਤੇ ਜੋ ਵਾਚਾਰੀ ਉਹ ਕੈਦੀ ਕਰਕੇ ਕਾਲੇ ਦਾ ਜੇ ਬਸ ਮੈਂ ਮੈਂ ਸ਼ੋਵਾ ਦੇ ਜੀ ਸਿਰ ਜੱਟੇ ਦੀ ਸ਼ੌਕਤ ਤਾਂ ਹੋਈ ਮੈਂ ਆਉਂਗਾ ਬਸ ਇੱਕ ਕਦੇ ਦਿਨ ਜਿਹੜਾ ਛੁੱਟੀ ਮਿਲ ਜੂਗੀ ਨਾ ਹਸਪਤਾਲ ਚ ਮੋਲ ਰਿਆਂ ਤੇ ਮੈਂ ਮਿਲ ਕੇ ਵੀ ਜਾਉਂਗਾ ਤੁਹਾਨੂੰ ਦੇਖੋ ਕੁਦਰਤ ਕੀ ਇਹ ਕਰਦੀ ਹੈ ਕਿ ਉਸ ਤੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਕਿ ਕੀ ਕੰਮ ਕਰਦੇ ਹੋ हम हम सारी दुनिया जानती है प्रतपाल सिंहपाल की करना चाहिए कर बहुत चंगा लगे मिलके जाऊंगा महाराज जी जलो बहुत बहुत धनबाद जी बहुत बहुत धनबाद वाह का खालसा वाह